ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਦੇ ਨਾਲ ਦੇਖੋ, ਕਿਰਪਾ ਕਰਕੇ ਐਂਡ ਤੱਕ ਜ਼ਰੂਰ ਦੇਖਣਾ। ਆਹ ਮੁੰਡਾ ਇਸ ਘਰ ਦੇ ਵਿੱਚ ਕੰਮ ਕਰਦਾ ਸੀ ਤੇ ਮਾਲਕਾਂ ਨੇ ਕਿਤੇ ਜਾਣਾ ਸੀ ਤੇ ਗੱਡੀ ਸਾਫ਼ ਕਰ ਰਿਹਾ ਸੀ। ਹੁਣ ਟਾਈਮ ਤੇ ਲੱਗਦਾ ਹੈ, ਮਾਲਕਣ ਨੇ ਕੀ ਕੀਤਾ, ਉਹਨੇ ਕਿਹਾ ਜਲਦੀ ਹੱਥ ਚਲਾ। ਆਹ ਕੁੜੀ ਵੀ ਇਸ ਘਰ ਦੇ ਵਿੱਚ ਕੰਮ ਕਰਦੀ ਸੀ। ਇਹ ਕੁੜੀ ਤੇ ਮੁੰਡਾ ਦੋਨੋਂ ਭੈਣ ਭਰਾ ਸੀ ਤੇ ਪਰਿਵਾਰ ਕੁੜੀ ਨਾਲ ਜ਼ਿਆਦਾ ਪਿਆਰ ਕਰਦਾ ਸੀ ਤੇ ਮੁੰਡੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ। ਹੁਣ ਇਹ ਵੀਡੀਓ ਇੱਕ ਨਾਟਕ ਹੈ, ਕਿਸੇ ਨਾਲ ਕੋਈ ਸਬੰਧ ਨਹੀਂ, ਮਨੋਰੰਜਨ ਵਾਸਤੇ। ਇੱਕ ਦਿਨ ਇਹ ਦੇਖੋ ਸਫਾਈ ਕਰ ਰਿਹਾ ਸੀ ਤੇ ਮਾਲਕਣ ਦਾ ਮੋਬਾਈਲ ਪਿਆ ਸੀ। ਹੋਇਆ ਕੀ, ਇਹਨੇ ਹੁਣ ਜੁਗਤੀ ਲਾਈ, ਕਹਿੰਦਾ ਦੇਖੀਂ ਹੁਣ ਕੀ ਬਣਦਾ। ਤੇ ਇਹਨੇ ਕੀ ਕੀਤਾ, ਇਹਨੇ ਲਿਜਾ ਕੇ ਮੋਬਾਈਲ ਜਿਹੜਾ ਕੁੜੀ ਦੇ ਬੈਗ ਦੇ ਵਿੱਚ ਪਾ ਦਿੱਤਾ। ਦੇਖੋ, ਕਿਸੇ ਨੂੰ ਨੀਵਾਂ ਵਿਖਾਉਣ ਦੇ ਵਿੱਚ ਪਿਆਰਿਓ ਆਪਣਾ ਹੀ ਕਈ ਵਾਰੀ ਬੁਰਾ ਹੋ ਜਾਂਦਾ ਹੈ। ਤੇ ਕੁੜੀ ਨੂੰ ਇਹਨੇ ਘੱਟ ਸਮਝਿਆ, ਕਿਸੇ ਨੂੰ ਘੱਟ ਨਾ ਸਮਝੋ। ਆਹ ਦੇਖੋ ਕੁੜੀ ਨੇ ਕੀ ਕੀਤਾ, ਉਹਨੇ ਮੋਬਾਈਲ ਆਪਣੇ ਪਰਸ ਚੋਂ ਕੱਢ ਕੇ, ਹੁਣ ਉਹਨੇ ਕੀ ਕੀਤਾ, ਜਿਵੇਂ ਕਹਿੰਦੇ ਚੋਰਾਂ ਨੂੰ ਪੈ ਗਏ ਮੋਰ, ਤੇ ਉਹਨੇ ਲਿਜਾ ਕੇ ਇਹਦੇ ਬੈਗ ਦੇ ਵਿੱਚ ਪਾ ਦਿੱਤਾ। ਤੇ ਜਦੋਂ ਬੈਗ ਦੇ ਵਿੱਚ ਪਾਇਆ ਤੇ ਬਾਅਦ ਵਿੱਚ ਕਹਿੰਦੀ ਵੀ ਮੇਰੇ ਨਾਲ ਪੰਗੇ, ਵੇਖੀਂ ਤੇਰਾ ਹੁਣ ਕਿੱਡਾ ਨੁਕਸਾਨ ਹੁੰਦਾ, ਮੇਰੇ ਨਾਲ ਪੰਗੇ ਤੂੰ, ਤੈਨੂੰ ਪਤਾ ਲੱਗੇਗਾ। ਤੇ ਕੁੜੀ ਨੇ ਗਈ ਜਦੋਂ ਮਾਲਕਣ ਨੇ ਕਿਹਾ ਮੇਰਾ ਮੋਬਾਈਲ ਕਿੱਥੇ ਹੈ? ਹੁਣ ਜਦੋਂ ਕਿਸੇ ਦਾ ਮੋਬਾਈਲ ਨਹੀਂ ਮਿਲ ਰਿਹਾ, ਅਗਲਾ ਇੱਕ ਵਾਰ ਪਰੇਸ਼ਾਨ ਹੋ ਜਾਂਦਾ ਹੈ, ਮਹਿੰਗਾ ਮੋਬਾਈਲ ਸੀ। ਤੇ ਕੁੜੀ ਨੇ ਕਿਹਾ ਵੀ ਮੈਨੂੰ ਨਹੀਂ ਪਤਾ, ਇੱਥੇ ਪਿਆ ਸੀ। ਹੁਣ ਇਹਨੇ ਫਿਰ ਵੀ ਚੁੱਪ ਕਰ ਗਈ ਏ। ਤੇ ਹੋਇਆ ਕਿ ਇਹਨੇ ਕਿਹਾ ਚੱਲ ਬਚ ਜਾਵੇ। ਤੇ ਉਹਨੇ ਮਾਲਕਣ ਨੇ ਜਦੋਂ ਮੁੰਡੇ ਨੂੰ ਪੁੱਛਿਆ ਤੇ ਹੁਣ ਮੁੰਡਾ ਤੇ ਅੱਗੇ ਇਹਨੂੰ ਨੀਵਾਂ ਵਿਖਾਉਣਾ ਚਾਹੁੰਦਾ ਸੀ, ਉਹ ਕਹਿੰਦਾ ਮੋਬਾਈਲ ਲੜਕੀ ਨੇ ਚੱਕਿਆ। ਔਰਤ ਕਹਿੰਦੀ ਵੀ ਉਹ ਇਦਾਂ ਕਰ ਹੀ ਨਹੀਂ ਸਕਦੀ। ਇਹ ਕਹਿੰਦਾ ਚਲੋ ਮੈਂ ਸਬੂਤ ਲਿਆ ਕੇ ਵਿਖਾਉਣਾ। ਔਰਤ ਕਹਿੰਦੀ ਜਾ ਲਿਆ ਕੇ ਵਿਖਾ। ਤੇ ਜਦੋਂ ਇਹਨੇ ਸਬੂਤ ਵੇਖਿਆ, ਹੁਣ ਸਬੂਤ ਕਿੱਥੋਂ ਲੱਭਣਾ ਸੀ? ਕੁੜੀ ਨੇ ਜਾ ਕੇ ਕਿਹਾ ਵੀ ਮੈਂ ਦੱਸਦੀ ਆਂ ਵੀ ਮੋਬਾਈਲ ਕਿੱਥੇ ਹੈ, ਮੈਂ ਪਹਿਲਾਂ ਇਹਨੂੰ ਬਚਾਉਂਦੀ ਸੀ ਪਰ ਹੁਣ ਮੈਂ ਦੱਸਦੀ ਆਂ। ਉਹਨੇ ਲਿਆ ਕੇ ਮੋਬਾਈਲ ਜਿਹੜਾ ਸੀ, ਉਹ ਬੈਗ ਜਿਹੜੇ 'ਚ ਮੋਬਾਈਲ ਪਿਆ ਹੋਇਆ ਸੀ, ਉਹਨੇ ਲਿਆ ਕੇ ਮਾਲਕਣ ਦੇ ਕੋਲ ਰੱਖ ਦਿੱਤਾ। ਤੇ ਜਦੋਂ ਇਹਦੇ ਵਿੱਚੋਂ ਮੋਬਾਈਲ ਨਿਕਲਿਆ ਤੇ ਦੇਖੋ ਹੁਣ ਕਿਸੇ ਨੂੰ ਫਸਾਉਣ ਵਾਲਾ ਬੰਦਾ ਆਪਣਾ ਸਾਰਾ ਕੁਝ ਗਵਾ ਬੈਠਾ। ਵੇਖੋ, ਕਿਸੇ ਨੂੰ ਨੀਵਾਂ ਵਿਖਾਉਣ ਵਾਸਤੇ ਜਾਂ ਆਪਣੇ ਆਪ ਨੂੰ ਉੱਚਾ ਸਾਬਤ ਕਰਨ ਵਾਸਤੇ ਕਿਸੇ ਨੂੰ ਨੀਵਾਂ ਨਹੀਂ ਵਿਖਾਈਦਾ। ਤੇ ਮਾਲਕਣ ਨੇ ਇਹਨੂੰ ਬਾਹਰ ਕੱਢ ਦਿੱਤਾ। ਤੇ ਕੁੜੀ ਦੇਖੋ ਉਹਨੇ ਕੀ ਕੀਤਾ, ਉਹ ਜਿਵੇਂ ਇੱਕ ਭੈਣ ਭਰਾ ਕਰਦੇ ਨੇ, ਉਹ ਕਹਿੰਦੀ ਚੱਲ ਤੂੰ ਚੱਲਦਾ ਲੱਗ, ਖੁਸ਼ ਹੋਈ। ਤੇ ਕਹਿੰਦਾ ਜਾਂਦਾ ਵੀ ਤੇਰੇ ਰੰਗ ਨਿਆਰੇ, ਆਪ ਹੀ ਮਾੜੇ ਕੰਮ ਕੀਤਾ, ਆਪ ਹੀ ਆਪਣੇ ਪੈਰ ਵੱਢ ਲਏ। ਚਲੋ ਵੇਖੀ ਜਾਵੇਗੀ ਪਰਮਾਤਮਾ ਅੱਗੇ ਜੋ ਕਰਦਾ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।